ਹਾਂ ਵੀ ਕਰਨ, ਕੀ ਹਾਲ ਆ?
ਵਧੀਆ ਭਾਜੀ, ਤੁਸੀਂ ਸੁਣਾਓ?
ਠੀਕ ਠਾਕ ਬਹੁਤ, ਠੀਕ ਠਾਕ। ਹੋਰ ਸੁਣਾ ਕਿੱਦਾਂ?
ਵਧੀਆ ਵਧੀਆ, ਤੁਸੀਂ ਸੁਣਾਓ?
ਯਾਰ ਅੱਜ ਮੈਂ ਤਾਂ ਤੇਰੀ ਭਾਬੀ ਨੇ ਨਾ ਜਲੰਧਰ ਜਾਣਾ ਸੀਗਾ ਯਾਰ। ਤੇ ਕੰਮ ਜ਼ਰੂਰੀ ਕੰਮ ਸੀਗਾ।
ਕੰਮ ਸੀ ਜ਼ਰੂਰੀ? ਚਲੋ ਠੀਕ ਹੈ, ਕੋਈ ਗੱਲ ਨਹੀਂ।
ਤੇ ਫੈਕਟਰੀ ਨਾ ਗੱਡੀ ਆਉਣੀ ਧਾਗੇ ਵਾਲੀ।
ਆਊਗੀ ਹੁਣੇ ਆਊਗੀ ਕਿ ਟਾਈਮ ਲੱਗਣਾ?
ਬਸ ਆ ਜਾਣੀ ਆ ਹੁਣੇ ਹੀ। ਤੇ ਤੂੰ ਮੇਰਾ ਵੀਰ ਲਵਾਏਂਗਾ ਜਾ ਕੇ ਫੈਕਟਰੀ?
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੈਂ ਜਾਊਂਗਾ ਫੈਕਟਰੀ, ਕੋਈ ਗੱਲ ਨਹੀਂ, ਜਾਊਂਗਾ।
ਹੈਂ, ਜਾ ਹੀ ਹੈ।
ਠੀਕ
ਤੇ ਬਾਕੀ ਠੀਕ ਆ ਫਿਰ? ਹੈ ਤੇ ਜਾਊਂਗਾ ਨਾ?
ਠੀਕ ਠੀਕ, ਕੋਈ ਗੱਲ ਨਹੀਂ, ਮੈਂ ਜਾਊਂਗਾ ਫੈਕਟਰੀ। ਹਾਂਜੀ ਹਾਂਜੀ, ਮੈਂ ਜਾਊਂਗਾ।
ਤੇ ਧਿਆਨ ਰੱਖੀ ਚੰਗਾ ਫਿਰ, ਮਿਲਦੇ ਆ ਸ਼ਾਮ ਨੂੰ।
ਠੀਕ, ਕੋਈ ਨਹੀਂ, ਮੈਨੂੰ ਫੋਨ ਕਰ ਦਿਓ ਇੱਕ ਵਾਰੀ।
ਠੀਕ ਆ, ਠੀਕ।
ਠੀਕ।
ਆ ਗਏ ਤੁਸੀਂ?
ਹਾਂ ਹਾਂ, ਆ ਗਏ ਸੀ।
ਤੇ ਮੂੰਹ ਹੱਥ ਧੋ ਲਓ, ਰੋਟੀ ਬਣੀ ਪਈ ਹੈ, ਖਾ ਲਿਓ ਤੁਸੀਂ ਵੀ ਹੁਣ ਟਾਈਮ ਨਾਲ।
ਚੱਲ ਠੀਕ ਆ, ਮੈਂ ਤੁਹਾਨੂੰ
ਹਾਂਜੀ ਹਾਂਜੀ, ਉੱਠ ਜਾਓ ਹੁਣ।
ਉਹ ਭਾਜੀ ਦਾ ਫੋਨ। ਹੈਲੋ, ਹਾਂਜੀ ਭਾਜੀ, ਆ ਗਈ ਗੱਡੀ? ਚਲੋ ਠੀਕ ਹੈ, ਮੈਂ ਪਹੁੰਚ ਰਿਹਾ ਫੈਕਟਰੀ ਫਿਰ। ਠੀਕ ਠੀਕ ਹੈ, ਚੱਲ ਚੱਲ ਠੀਕ ਹੈ, ਮੈਂ ਜਾ ਰਿਹਾ ਫੈਕਟਰੀ ਫਿਰ।
ਕਿੱਥੇ ਜਾਣਾ ਤੁਸੀਂ? ਫੈਕਟਰੀ ਕੀ ਕਰਨ ਜਾਣਾ?
ਉਹ ਗੱਡੀ ਆਈ ਹੈ ਧਾਗੇ ਵਾਲੀ, ਫਿਰ ਮੈਂ ਲਵਾ ਕੇ ਆਉਣਾ, ਫਿਰ ਆ ਕੇ ਰੋਟੀ ਖਾਣਾ।
ਬਾਹਰ ਚੱਲ ਜਾ, ਰੋਟੀ ਖਾ ਲਓ ਨਾ, ਮੈਨੂੰ ਵੀ ਕੰਮ ਹੈ ਥੋੜਾ ਜਿਹਾ।
ਨਹੀਂ ਫਿਰ ਮੈਂ ਆਉਣਾ, ਫਿਰ ਕਿੰਨਾ ਚਿਰ ਵੇਟ ਕਰਨੀ ਬੰਦੇ ਨੇ।
ਮੈਨੂੰ ਟਾਈਮ ਲੱਗ ਜਾਣਾ, ਮੈਂ ਬਾਹਰ ਜਾਣਾ, ਫਿਰ ਤੁਹਾਨੂੰ ਟਾਈਮ ਲੱਗ ਜਾਊਗਾ।
ਨਹੀਂ ਚੱਲ ਕੋਈ ਨਹੀਂ, ਆ ਜਾਣਾ ਮੈਂ ਹੁਣੇ, ਬਸ ਆਣ ਜਾਣੀ ਹੋਣਾ। ਭਾਜੀ ਨੇ ਕਿਹਾ ਫਿਰ ਕੰਮ ਕਰਕੇ ਆਉਣਾ ਫਿਰ ਭਾਜੀ।
ਟਾਈਮ ਲੱਗ ਜਾਣਾ, ਤੁਸੀਂ ਰੋਟੀ ਖਾ ਲਓ ਨਾ ਪਹਿਲਾਂ।
ਨਹੀਂ ਕੋਈ ਗੱਲ ਨਹੀਂ, ਤੂੰ ਬਣਾ ਰੋਟੀ, ਮੈਂ ਆ ਗਿਆ ਬਸ।
ਰੋਟੀ ਬਣੀ ਪਈ ਆ,
ਆਣ ਜਾਣੀ ਕਰਨਾ ਮੈਂ, ਬਸ ਆਇਆ, ਬਸ ਧਾਗਾ ਲਵਾ ਕੇ ਨਾਲ ਹੀ ਆਇਆ।
ਖਾ ਲਓ ਫਿਰ ਜਾਓ।
ਤੇ ਹਾਂਜੀ, ਬੈਠੇ ਸੀਗੇ।
ਹਾਂਜੀ ਹਾਂਜੀ, ਬਹਿ ਜਾਓ।
ਹੋਰ ਰੋਟੀ ਵੀ ਖਾ ਲੈਂਦੇ ਆ, ਕੋਈ ਗੱਲ ਨਹੀਂ।
ਰੋਟੀ
ਕੰਮ ਗਿਆ ਸੀਗਾ ਭਾਜੀ ਦਾ ਮਾੜਾ ਜਿਹਾ, ਮੈਂ ਕਿਹਾ ਚਲੋ ਕਰਕੇ ਫਿਰ ਖਾਂਦੇ ਆ।
ਲੈ ਚਲੋ ਕੋਈ ਨਾ, ਕੰਮ ਵੀ ਜ਼ਰੂਰੀ ਆ, ਪਰ ਰੋਟੀ ਵੀ ਖਾਇਆ ਕਰੋ, ਟਾਈਮ ਵੀ ਤੇ ਵੇਖ ਲਿਆ ਕਰੋ ਕਿੰਨਾ ਹੋ ਗਿਆ।
ਉਹ ਖਾ ਲੈਂਦੇ ਆ ਰੋਟੀ, ਕੋਈ ਗੱਲ ਨਹੀਂ।
ਲੈ ਹੋਰ ਸਭ ਵਧੀਆ।
ਹੋਰ
ਉਹ ਮੈਂ ਕਹਿਣ ਦੀ ਸੀ, ਤੁਸੀਂ ਕਹਿੰਦੇ ਆ ਉਹਨਾਂ ਵਾਸਤੇ ਕੰਮ ਕਰਨਗੇ ਭਾਜੀ ਨਾਲ, ਤੁਸੀਂ ਕਹਿੰਦੇ ਕੰਮ ਆ, ਭਾਜੀ ਨੇ ਤੁਹਾਡਾ ਕੰਮ ਆਣਾ ਵਾ ਅੱਜ, ਉਹਨਾਂ ਨੇ ਤੁਹਾਡਾ ਕੰਮ ਕਰਨਾ, ਫਿਰ ਸੁਣਨੀ ਦੀ ਗੱਲ।
ਉਹ ਕੋਈ ਗੱਲ ਨਹੀਂ, ਭਾਜੀ ਵੱਡਾ ਭਰਾ ਆ, ਫਿਰ ਕੀ ਹੋਇਆ, ਕੋਈ ਗੱਲ ਨਹੀਂ।
ਤੁਸੀਂ ਕਹਿੰਦੇ ਨਾ, ਕੋਈ ਨਾ, ਤੁਹਾਨੂੰ ਪਤਾ ਲੱਗ ਜਾਊਗਾ, ਪਛਤਾਓਗੇ ਫਿਰ ਤੁਸੀਂ, ਵੇਖ ਲਿਓ ਆਪੇ, ਵੇਖ ਲਿਓ।
ਉਹ ਯਾਰ ਕੁਛ ਨਹੀਂ ਹੁੰਦਾ।
ਚੱਲ ਮਣਾ, ਅੱਜ ਵਿਹਲੇ ਬੈਠੇ ਆ, ਕੋਈ ਕੰਮ ਹੀ ਕਰੀਏ। ਧੁੱਪ ਵੀ ਬਾਹਰ ਬਹੁਤ ਵਧੀਆ ਲੱਗੀ ਆ। ਜਿਹੜੇ ਬੈੱਡ 'ਚ ਕੱਪੜੇ ਪਏ, ਮੇਰਾ ਇਰਾਦਾ ਉਹਨਾਂ ਨੂੰ ਧੁੱਪ ਲਵਾ ਹੀ ਲਵਾਂ। ਹਾਏ, ਮੈਂ ਇੰਨੇ ਕੱਪੜੇ ਕਿੱਦਾਂ ਕੱਢੂੰਗੀ? ਮਨਪ੍ਰੀਤ ਨੇ ਤੇ ਮੇਰਾ ਕਹਿਣਾ ਨਹੀਂ ਮੰਨਣਾ। ਮੇਰਾ ਤਾਂ ਬਿਲਕੁਲ ਨਹੀਂ ਦਿਲ ਕਰਦਾ ਉਹਨੂੰ ਬੁਲਾਉਣ ਨੂੰ। ਚੱਲ ਕੋਈ ਨਾ, ਆਪਣੇ ਮਤਲਬ ਲਈ ਤਾਂ ਮੈਨੂੰ ਬੁਲਾਉਣਾ ਹੀ ਪੈਣਾ। ਚਲੋ ਆ ਕੇ ਬੋਲਦੀ ਆ ਉਹਨੂੰ, ਬੁਲਾਉਣੀ ਆ ਮੈਂ ਆਪਣੇ ਮਤਲਬ ਵਾਸਤੇ ਉਹਨੂੰ। ਮਨਪ੍ਰੀਤ, ਨਾ ਅੱਜ ਧੁੱਪ ਤੇ ਬੜੀ ਵਧੀਆ ਲੱਗੀ ਆ, ਤੇ ਮੇਰਾ ਇਰਾਦਾ ਵਾ ਕਿ ਕੱਪੜਿਆਂ ਨੂੰ ਆਪਾਂ ਧੁੱਪ ਲਵਾ ਲਈਏ ਫਿਰ।
ਹਾਂਜੀ ਜੀ। ਹਾਂਜੀ, ਕੱਪੜੇ ਤਾਂ ਪਰ ਆਪਾਂ ਨੂੰ ਬੈੱਡ ਤੋਂ ਕੱਢਣੇ ਪੈਣੇ ਪਰ ਨਾ,
ਹਾਂ, ਉਹ ਤੇ ਕੱਢਣੇ ਪੈਣੇ, ਹੁਣ ਕਾਫੀ ਕੱਪੜੇ ਆ ਤੇ ਇਰਾਦਾ ਵਾ ਮੇਰਾ ਲਵਾ ਲਈਏ ਧੁੱਪ।
ਤੇ ਕੋਈ ਨਾ ਮਿਲ ਕੇ ਕਰ ਲੈਂਦੇ ਆ।
ਹਾਂ, ਫਿਰ ਚੱਲੀਏ।
ਤੇ ਬੈੱਡ ਬੁੱਡ ਫੜ ਲਿਓ, ਮੈਂ ਕੱਪੜੇ ਕੁਪੜੇ ਕੱਢ ਲਾਂਗੇ ਵਾਰੀ ਵਾਰੀ।
ਠੀਕ ਹੈ, ਮੈਂ ਫਿਰ ਅਸੀਂ ਹੌਲੀ ਹੌਲੀ ਕਰ ਲੈਂਦੀ ਆ ਵਾ, ਧੁੱਪ ਲੱਗੀ ਆ।
ਹਾਂ, ਹੌਲੀ ਹੌਲੀ ਕੱਢ ਕੇ ਕਰ ਲੈਂਦੇ।
ਠੀਕ, ਚਲੋ ਠੀਕ ਹੈ, ਫਿਰ ਮੈਂ ਨਾ ਖੋਲਾਂ ਬੈੱਡ, ਫਿਰ ਆ ਜਾਓ ਤੁਸੀਂ।
ਹਾਂ ਕੋਈ ਨਾ, ਤੁਸੀਂ ਚੱਲੋ ਫਿਰ ਮੈਂ ਆਉਂਦੀ ਆ। ਹਾਂ ਕੋਈ ਨਾ, ਮੈਂ ਆ ਗਈ ਬਸ 2 ਮਿੰਟਾਂ 'ਚ, ਕੋਈ ਨਾ।
ਠੀਕ ਹੈ, ਚਲ ਆ ਜਾਓ।
ਚੱਲ ਮਨਾ, ਹੁਣ ਮੰਜਾ ਤੇ ਡਾਹ ਲਿਆ।
ਵਧੀਆ ਧੁੱਪ ਲੱਗੀ ਆ ਦੀਦੀ ਅੱਜ ਨਾ।
ਹਾਂ, ਬੜੀ ਸੋਹਣੀ ਲੱਗੀ ਧੁੱਪ। ਮਨਪ੍ਰੀਤ, ਮੈਨੂੰ ਤੇ ਨਾ ਚੱਕਰ ਹੀ ਆਈ ਜਾਣ ਡੇ ਨੇ, ਪਤਾ ਨਹੀਂ ਕੀ ਹੋਇਆ, ਮੈਨੂੰ ਤੇ ਚੱਕਰ ਹੀ ਆਈ ਜਾਣ ਡੇ ਨੇ।
ਹਾਂਜੀ ਹਾਂਜੀ ਦੀਦੀ। ਕੀ ਹੋ ਗਿਆ? ਚਲੋ ਕੋਈ ਨਾ, ਤੁਸੀਂ ਆਰਾਮ ਕਰ ਲਓ ਨਾ। ਚਲ ਕੋਈ ਨਾ, ਪਰ ਕਰ ਲੈਂਦੀ ਆਪੇ ਇਕੱਲੀ ਨੂੰ, ਕੋਈ ਨੀ ਕਰ ਲਓ।
ਠੀਕ ਆ, ਠੀਕ।
ਕੰਬਲ ਹੀ ਬੜੇ ਭਾਰੀ ਹੈ ਕਿਤੇ, ਮੈਂ ਤੇ ਆਪ ਥੱਕ ਗਈ ਹਾਂ। ਚੱਲ ਮਨਾ, ਸਾਰੇ ਰੱਖੇ ਗਏ ਹੁਣ ਕੰਬਲ, ਆਪੇ ਧੁੱਪ ਲੱਗ ਜੂਗੀ ਇਹਨਾਂ ਨੂੰ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਹਾਂਜੀ ਹਾਂਜੀ, ਵਧੀਆ, ਠੀਕ ਹੈ। ਤੁਸੀਂ ਸੁਣਾਓ ਕਿੱਦਾਂ, ਠੀਕ ਠਾਕ? ਹਾਂਜੀ, ਹੋਰ ਸੁਣਾਓ?
ਕਿਹਦੇ ਦੀ ਤਬੀਅਤ ਹੁਣ?
ਸਿਰ ਦਰਦ ਹੋ ਰਿਹਾ, ਅਜੇ ਵੀ ਚੱਕਰ ਆਈ ਜਾ ਰਹੇ ਮਨਪ੍ਰੀਤ।
ਹਾਲੇ ਚੱਕਰ ਆਂਡੇ ਆ?
ਹਾਂਜੀ, ਅਜੇ ਵੀ ਆ ਰਹੇ ਨੇ ਚੱਕਰ।
ਚਲੋ ਕੋਈ ਨਾ, ਤੁਸੀਂ ਰੈਸਟ ਕਰੋ, ਬਾਹਰ ਦਾ ਮੈਂ ਆਪੇ ਵੇਖ ਲੂੰਗੀ।
ਚਲੋ ਠੀਕ, ਠੀਕ ਹੈ, ਠੀਕ ਹੈ, ਠੀਕ ਹੈ।
ਟੈਨਸ਼ਨ ਨਾ ਲਓ, ਤੁਸੀਂ ਕਰੋ ਆਰਾਮ। ਠੀਕ ਆ ਜੀ।
ਹਾਂਜੀ ਹਾਂਜੀ, ਨਹੀਂ ਨਹੀਂ, ਉਹ ਮਨਪ੍ਰੀਤ ਸੀ। ਹਾਂ, ਉਹ ਨਾ ਅੱਜ ਧੁੱਪ ਬੜੀ ਵਧੀਆ ਲੱਗੀ ਸੀ ਤੇ ਮੈਂ ਕਿਹਾ ਚੱਲ ਕੱਪੜਿਆਂ ਨੂੰ ਧੁੱਪ ਲਵਾ ਲੈਂਦੇ ਆ, ਤੇ ਤੈਨੂੰ ਵੀ ਪਤਾ ਫਿਰ ਇੰਨਾ ਮੇਰੇ ਕੋਲ ਕੰਮ ਹੁੰਦਾ ਨਹੀਂ ਹੈਗਾ, ਤੇ ਮੈਨੂੰ ਫਿਰ ਚੱਕਰ ਜਿਹੇ ਆਉਣ ਲੱਗ ਪਏ। ਉਹਨੇ ਆਪੇ ਕਰ ਲੈਣਾ ਕੰਮ, ਬਥੇਰਾ ਤੇਜ਼ ਕਰਦੀ ਹੈ ਕੰਮ। ਹਾਂ, ਹੋਰ? ਹਾਂ, ਆਹੇ ਸੱਚ, ਉਹ ਜਿਹੜੀ ਕੱਲ ਮੈਨੂੰ ਗੱਲ ਦੱਸੀ, ਹੁਣ ਤੇ ਅੱਜ ਤੁਸੀਂ ਚੇਤਾ ਹੀ ਭੁੱਲ ਗਿਆ ਕੱਲ ਦਾ ਮੈਨੂੰ ਪੁੱਛਣ ਦਾ। ਹਾਂ, ਕੀ ਹੋਇਆ ਸੀ? ਅੱਛਾ, ਹੈਂ, ਅੱਛਾ ਅੱਛਾ, ਠੀਕ ਆ, ਚਲੋ ਠੀਕ ਹੈ ਫਿਰ। ਹੈਂ, ਠੀਕ ਹੈ, ਠੀਕ ਹੈ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਮਨਪ੍ਰੀਤ, ਤੂੰ ਤੇ ਥੱਕ ਹੀ ਗਈ ਹੋਣੀ ਆ।
ਹਾਂਜੀ ਦੀਦੀ। ਨਹੀਂ ਚਲੋ ਕੋਈ ਨਾ ਦੀਦੀ, ਕੰਮ ਤੇ ਕਰਨਾ ਹੀ ਹੈ ਫਿਰ ਵੀ।
ਆ ਮੈਨੂੰ ਨਾ ਪ੍ਰੋਬਲਮ ਨਾ ਹੁੰਦੀ ਤੇ ਮੈਂ ਤੇਰੇ ਨਾਲ ਹੀ ਕੰਮ ਕਰਾ ਦੇਣਾ ਸੀ।
ਕੋਈ ਨਾ ਕੋਈ ਨਾ, ਤੁਸੀਂ ਕਰ ਲਿਆ ਮੈਂ ਕਰ ਲਿਆ, ਗੱਲ ਇੱਕ ਹੀ ਹੈ, ਕੋਈ ਨੀ।
ਹਾਂ, ਲੈ ਕਰਨ ਵੀ ਆ ਗਿਆ ਵਾ।
ਹਾਂਜੀ।
ਕਰਨ, ਇੱਕ ਕੰਮ ਕਰੇਂਗਾ ਨਿੱਕਾ ਜਿਹਾ?
ਹਾਂਜੀ ਹਾਂਜੀ, ਦੱਸੋ।
ਮਨਪ੍ਰੀਤ ਨਾਲ ਲੱਗ ਕੇ ਨਾ ਬੈੱਡ ਚੋਂ ਕੱਪੜੇ ਕਢਾ ਦੇ।
ਕੋਈ ਨਹੀਂ, ਕਢਾ ਦਿੰਦਾ, ਚਲਾ ਜਾ, ਮੈਂ ਕਢਾ ਦਿੰਦਾ।
ਹਾਂ ਕੋਈ
ਠੀਕ ਹੈ। ਕਿੰਨੇ ਕੁ ਰਹਿ ਗਏ ਆ?
ਥੋੜੇ ਜਿਹੇ, ਜ਼ਿਆਦਾ ਨਹੀਂ ਹੈਗੇ ਹੁਣ।
ਚੱਲ ਠੀਕ ਹੈ। ਕਿੱਥੋਂ ਕੱਢਣੇ ਆ ਕੱਪੜੇ? ਬੈੱਡ 'ਚ?
ਹਾਂਜੀ, ਆ ਬੈੱਡ ਤੇ ਥੋੜੇ ਜਿਹੇ ਹੈ ਬਸ। ਬਾਕੀ ਹਾਂਜੀ, ਬਾਕੀ ਕੱਢ ਲਿਆ, ਬਸ ਥੋੜੇ ਜਿਹੇ ਰਹਿ ਗਏ, ਉਹ ਕਢਾ।
ਬਾਕੀ ਕੱਢ ਲਏ ਆ? ਚੱਲ ਕੋਈ ਨਹੀਂ, ਮੈਂ ਕਢਾ ਦਿੰਦਾ।
ਹਾਂਜੀ ਬਸ।
ਓਏ ਹੋਏ, ਆਹੀ ਰਹਿ ਗਿਆ ਲੱਗਦਾ, ਬਾਕੀ ਤਾਂ ਕੱਢ ਕੁੱਢ ਲਏ।
ਹਾਂਜੀ ਹਾਂਜੀ, ਬਸ ਬਾਕੀ ਸਾਰੇ ਕੱਢ ਲਏ ਆ।
ਚੱਲ ਠੀਕ ਹੈ, ਕੋਈ ਨੀ, ਮੈਂ ਕਢਾ ਦਿੰਦਾ। ਚਲੋ।
ਓਹੋ, ਇਹ ਤਾਂ ਸਕੂਲ ਤੋਂ ਮੈਸੇਜ ਆ ਗਿਆ ਬੱਚਿਆਂ ਦੀ ਫੀਸ ਦਾ। ਇਹ ਤੇ ਹੁਣ ਘਰ ਨਹੀਂ ਹੈਗੇ, ਹੁਣ ਮੈਂ ਕੀ ਕਰਾਂ? ਚੱਲ ਕਰਨ ਹੈਗਾ ਵਾ, ਕਰਨ ਨੂੰ ਕਹਿੰਨੀ ਆ। ਕਰਨ, ਇਹ ਨਾ ਸਕੂਲ ਤੋਂ ਮੈਸੇਜ ਆਇਆ ਬੱਚਿਆਂ ਦੀ ਫੀਸ ਦਾ ਤੇ ਤੇਰਾ ਵੀਰਾ ਘਰ ਨਹੀਂ ਹੈਗਾ, ਤੇ ਤੂੰ ਏਦਾਂ ਕਰ ਕੇ ਬੱਚਿਆਂ ਦੀ ਫੀਸ ਜਮ੍ਹਾਂ ਕਰਾਇਆ ਸਕੂਲ ਜਾ ਕੇ, ਟਾਈਮ ਨਾਲ ਕਰਾਈ।
ਹਾਂਜੀ ਭਾਬੀ। ਠੀਕ ਹੈ ਭਾਬੀ। ਕੋਈ ਨਹੀਂ, ਕੋਈ ਨਹੀਂ, ਲਿਆਓ ਫੀਸ, ਮੈਂ ਕਰਾ ਦਿੰਦਾ। ਜਾ ਕਰਾਓ, ਲਿਆ ਦਿਓ, ਮੈਂ ਫਿਰ ਕਰਾ ਦਿੰਦਾ ਫੀਸ।
ਠੀਕ ਹੈ, ਮੈਂ ਲੈ ਕੇ ਆਨੀ ਆ। ਠੀਕ ਹੈ, ਮੈਂ ਹੁਣੇ ਲੈ ਕੇ ਆਨੀ ਆ।
ਹਾਂ ਹਾਂ, ਮੈਂ ਸਕੂਲ ਚੱਲਿਆ।
ਤੁਸੀਂ ਫੀਸ ਜਮ੍ਹਾਂ ਕਰਾਉਣ ਚੱਲੇ ਸਕੂਲੇ ਕੀ? ਮੈਨੂੰ ਵੀ ਥੋੜ੍ਹਾ ਜਿਹਾ ਕੰਮ ਸੀ।
ਕੰਮ ਸੀ? ਅੱਛਾ, ਚੱਲ ਕੋਈ ਨਹੀਂ, ਚੱਲ ਪਾ ਮੇਰੇ ਨਾਲ।
ਹਾਂਜੀ, ਮੈਂ ਵੀ ਨਾਲ ਚੱਲ ਪਾ।
ਚੱਲ ਪਾ, ਚੱਲ ਪਾ, ਕੋਈ ਗੱਲ ਨੀ।
ਕੋਈ ਨਾ, ਫਿਰ ਮੈਂ ਤਿਆਰ ਹੋ ਕੇ ਆਈ 2 ਮਿੰਟ 'ਚ।
ਹਾਂ ਠੀਕ ਹੈ, ਕੋਈ ਗੱਲ ਨਹੀਂ।
ਹਾਂਜੀ ਦੀਦੀ, ਕੰਮ ਹੈ ਨਾਲੇ ਤੁਹਾਨੂੰ ਮੈਂ ਕਹਿਣਾ ਸੀ, ਬਾਹਰ ਕੱਪੜੇ ਪਏ ਚੱਕ ਲਿਓ ਖਾਲੀ, ਆਪਾਂ ਨੂੰ ਟਾਈਮ ਲੱਗ ਜਾਣਾ ਆਂਦੇ ਆਂਦੇ, ਚੱਕ ਲਿਓ ਇੱਕ, ਠੀਕ ਆ
ਚਲੋ ਠੀਕ ਹੈ, ਕੋਈ ਨਾ ਮੈਂ ਚੱਕ ਲਾਂਗੀ। ਕੋਈ ਨਾ ਮੈਂ ਚੱਕ ਲਾਂਗੀ।
ਲਿਆਓ ਤੁਸੀਂ ਮੈਨੂੰ ਲਿਆ ਕੇ
ਦੀਦੀ।
ਠੀਕ ਹੈ, ਮੈਂ ਲੈ ਕੇ ਆਨੀ, ਮੈਂ ਲੈ ਕੇ ਆਨੀ।
ਦਿਓ ਤੁਸੀਂ।
ਠੀਕ।
ਲਿਆਓ, ਆਵਾਜ਼ ਮਾਰੂੰਗਾ ਫੇਰ ਆਣਾ ਭਾਬੀ।
ਕਰਨਾ ਆ ਲੈ 4000 ਰੁਪਿਆ ਤੇ ਜਾ ਕੇ ਤੇ ਫੀਸ ਜਮ੍ਹਾਂ ਕਰਾਇਆ, ਠੀਕ ਹੈ?
ਹਾਂਜੀ। ਠੀਕ ਹੈ। ਹਾਂ, ਮੈਂ ਜਾ ਰਿਹਾ ਕਰਾਉਣ।
ਹਾਂ ਚੱਲ ਠੀਕ ਹੈ ਫਿਰ, ਠੀਕ ਹੈ।
ਠੀਕ। ਓਕੇ। ਯਾਰ ਭਾਈ ਗਿਆ ਹੈ ਜਲੰਧਰ ਨਾ, ਭਾਈ ਨੂੰ ਫੋਨ ਕਰ ਦਿੰਦਾ। ਮੇਰਾ ਲੈਪਟਾਪ ਉੱਥੇ ਸੌਫਟਵੇਅਰ ਕਰਨ ਦਿੱਤਾ ਨਾ, ਉਹ ਲੈ ਆਊਗਾ। ਆ ਹੈਲੋ, ਹਾਂਜੀ ਭਾਜੀ। ਉਹ ਮੈਂ ਕਿਹਾ ਜਲੰਧਰ ਸੀਗੇ ਤੁਸੀਂ? ਚਲੋ ਠੀਕ ਆ। ਉਹ ਐਮਬੀਡੀ ਮਾਲ ਕੋਲ ਨਾ ਮੇਰਾ ਲੈਪਟਾਪ ਦਿੱਤਾ ਹੈ ਸੌਫਟਵੇਅਰ ਕਰਾਉਣ ਵਾਸਤੇ। ਹਾਂਜੀ ਹਾਂਜੀ, ਬਸ ਲੈ ਕੇ ਹੀ ਆਣਾ ਵਾ, ਮੁੰਡੇ ਦਾ ਫੋਨ ਆਇਆ ਹੋਇਆ ਪਿਆ ਸਾਰਾ ਕੁਝ। ਹਾਂਜੀ ਹਾਂਜੀ, ਬਸ ਲੈ ਆਇਓ ਤੁਸੀਂ, ਮੈਂ ਸਕੂਲ ਜਾ ਰਿਹਾ ਫੀਸ ਜਮ੍ਹਾਂ ਕਰਾਉਣ। ਹਾਂਜੀ, ਚਲੋ ਠੀਕ ਹੈ, ਓਕੇ। ਚੱਲ ਠੀਕ ਹੈ ਮਣਾ, ਇਹ ਤਾਂ ਹੋ ਗਿਆ ਕੰਮ ਆਪਣਾ। ਮੈਂ ਵੀ ਸ਼ਹਿਰ ਜਾਣਾ ਮੈਨੂੰ।
ਓਹੋ, ਵੇਖ ਲਓ ਕੱਪੜੇ ਹਲੇ ਇੱਥੇ ਹੀ ਪਏ ਆ। ਦੀਦੀ ਨੂੰ ਮੈਂ ਕਿਹਾ ਵੀ ਸੀ ਕੱਪੜੇ ਅੰਦਰ ਲੈ ਜਿਓ, ਉਹਨਾਂ ਨੇ ਕੋਈ ਕੰਮ ਵੀ ਨਹੀਂ ਕੀਤਾ। ਆਪਾਂ ਤੁਸੀਂ ਕਹਿੰਦੇ ਕਿ ਉਹਨਾਂ ਦਾ ਕੰਮ ਤੁਸੀਂ ਕਰ ਦੋ ਕਰ ਦੋ, ਆਪਾਂ ਤਾਂ ਕੰਮ ਕੀਤਾ, ਇੱਕ ਵੀ ਕੰਮ ਨਹੀਂ ਕੀਤਾ।
ਯਾਰ ਅਸੀਂ ਤਾਂ ਇਹਨਾਂ ਦਾ ਕਿੰਨਾ ਹਨੇਰਾ ਹੋ ਗਿਆ ਵਾ, ਬੰਦਾ ਆਪ ਹੀ ਦੇਖਦਾ।
ਹਨੇਰਾ ਵੀ ਕਿੰਨਾ ਹੋ ਗਿਆ, ਵੇਖ ਲਓ ਤੁਸੀਂ।
ਚਲਾ ਆਪਾਂ ਕਰਦੇ ਆਂ ਗੱਲ, ਤੂੰ ਆ ਜਾ, ਆਪਾਂ ਕਰਦੇ ਆਂ।
ਤੁਸੀਂ ਕਹਿੰਦੇ ਇਹ ਕੰਮ ਕਰ ਦੋ ਕਰ ਦੋ ਉਹਨਾਂ ਦਾ, ਉਹ ਨਹੀਂ ਨਾ ਕਰਦੇ ਪਰ ਆਪਾਂ ਦਾ।
ਕੋਈ ਗੱਲ ਨਹੀਂ ਯਾਰ, ਆਪਾਂ ਕਰਦੇ ਆਂ ਗੱਲ।
ਹੁਣੇ ਤੇ ਤੇਰਾ ਵੀਰਾ ਜੀ ਆਇਆ ਜਲੰਧਰੋਂ, ਰੋਟੀ ਪਾਣੀ ਕਰਦੇ ਆ, ਚਾਹ ਪਾਣੀ ਦਿੰਦੇ ਆ, ਇੰਨਾ ਟਾਈਮ ਹੋ ਗਿਆ ਮੈਨੂੰ। ਚੱਲ ਕੋਈ ਨਾ ਮੈਂ ਚੱਕ ਦਿੰਨੀ ਆ।
ਭਾਈ, ਮੇਰਾ ਲੈਪਟਾਪ ਨਹੀਂ ਲੈ ਕੇ ਆਏ?
ਉਹ ਯਾਰ ਭਰਾਵਾ, ਲੈਪਟਾਪ ਨਹੀਂ ਲੈ ਕੇ ਆਇਆ ਤੇਰਾ।
ਤੈਨੂੰ ਪਤਾ ਨਹੀਂ ਮੈਂ ਤੇ ਜਲੰਧਰ ਐਮਬੀਡੀ ਮਾਲ ਕੋਲ ਰਸ਼ ਕਿੰਨਾ ਹੁੰਦਾ ਵਾ ਭਰਾਵਾ? ਗੱਡੀ ਥੋੜੀ ਤੜਵਾਉਣੀ ਸੀ ਮੈਂ ਆਪਣੀ ਉੱਥੇ। ਪਤਾ ਰਿਕਸ਼ੇ ਰੇੜੇ ਕਿੰਨੇ, ਭੈਣ ਚੋ ਭੀੜ ਭੜੱਕਾ ਉੱਥੇ, ਬੁਰਾ ਹਾਲ ਆ, ਬੰਦਾ ਤਾਂ ਲੰਘ ਨਹੀਂ ਹੁੰਦਾ ਉੱਥੋਂ। ਮੈਂ ਤੇਰਾ ਕਿੱਥਾ ਮੈਂ ਨਹੀਂ ਲਿਆ ਲੈਪਟਾਪ, ਆਪੇ ਲੈ ਹੀ ਜਾ ਕੇ।
ਬੱਲੇ ਭਾਜੀ ਤੁਹਾਡੇ, ਅਸੀਂ ਤੁਹਾਨੂੰ ਕੰਮ ਕਹਿ ਦਈਏ ਤੇ ਤੁਸੀਂ ਕਹਿੰਦੇ ਹੋ ਟ੍ਰੈਫਿਕ ਬੜੀ ਸੀਗੀ। ਅਸੀਂ ਕਦੇ ਨਹੀਂ ਤੁਹਾਡੀ ਗੱਲ ਮੋੜੀ। ਇੱਕੋ ਵਾਰੀ ਤੁਸੀਂ ਕੰਮ ਕਹਿੰਦੇ ਹੋ, ਭੱਜ ਕੇ ਕਰੀਦਾ ਵਾ। ਕਦੀ ਨਹੀਂ ਤੁਹਾਨੂੰ ਕਿਹਾ ਵੀ ਨਹੀਂ ਭਾਜੀ, ਅਸੀਂ ਤੁਹਾਡਾ ਕੋਈ ਕੰਮ ਨਹੀਂ ਕਰਨਾ। ਅੱਜ ਅਸੀਂ ਤੁਹਾਨੂੰ ਇੱਕ ਕੰਮ ਕਿਹਾ ਵੀ ਮੇਰਾ ਲੈਪਟਾਪ ਫੜ ਲਿਆ, ਸੌਫਟਵੇਅਰ ਕਰਾਉਣ ਵਾਸਤੇ ਦਿੱਤਾ ਹੋਇਆ। ਤੁਸੀਂ ਕਿਹਾ ਜੀ ਉੱਥੇ ਭੀੜ ਬੜੀ ਸੀਗੀ। ਭੀੜ ਸੀ, ਗੱਡੀ ਸਾਈਡ ਤੇ ਲਾ ਕੇ ਚੱਲ ਜਾਂਦੇ ਤੁਸੀਂ, ਕਿੰਨਾ ਕੁ ਟਾਈਮ ਲੱਗਣਾ ਸੀ? ਮਾੜਾ ਜਿਹਾ ਤੁਰ ਕੇ ਤਾਂ ਜਾਣਾ ਸੀਗਾ। ਤੁਰ ਕੇ ਜਾਂਦੇ ਤੇ ਲੈਪਟਾਪ ਚੱਕ ਕੇ ਲਿਆਂਦੇ ਤੁਸੀਂ ਉੱਥੋਂ ਦੀ। ਆਪਾਂ ਤੁਹਾਨੂੰ ਕਦੀ ਨਾ ਹੀ ਨਹੀਂ ਕੀਤੀ। ਤੁਸੀਂ ਮੈਨੂੰ ਕਦੇ ਵੀ ਕੋਈ ਕੰਮ ਕਹਿੰਦੇ, ਮੈਂ ਭੱਜ ਕੇ ਕਰੀਦਾ। ਆਪ ਇਹ ਥੋੜੀ ਗੱਲ ਆ ਵੀ ਆਪਣੇ ਮਤਲਬ ਵਾਸਤੇ ਜਦੋਂ ਮਰਜ਼ੀ ਕਹੋ ਤੇ ਆਪਾਂ ਮੰਨ ਜਾਈਏ। ਅਸੀਂ ਤੁਹਾਡੀ ਨਿੱਕੀ ਨਿੱਕੀ ਗੱਲ ਮੰਨੀ ਦੀ ਆ, ਤੁਸੀਂ ਸਾਡੀ ਗੱਲ ਮੰਨੀ ਨਹੀਂ ਹੈਗੀ। ਅੱਜ ਅੱਗੇ ਵੀ ਮੈਂ ਬੜੀ ਵਾਰੀ ਦੇਖਿਆ ਤੁਹਾਨੂੰ, ਤੁਸੀਂ ਸਾਡੀ ਗੱਲ ਨਹੀਂ ਮੰਨਦੇ ਹੈਗੇ। ਅਸੀਂ ਭੱਜ ਕੇ ਤੁਹਾਡੇ ਕੰਮ ਕਰੀਦੇ ਹਮੇਸ਼ਾ, ਜਦੋਂ ਤੁਸੀਂ ਕਹਿ ਦੋ ਕਿ ਹਾਂ ਬਈ ਆ ਨਿੱਕਾ ਨਿੱਕਾ ਕੰਮ ਮੇਰਾ ਕਰ ਦੇ, ਠੀਕ ਹੈ ਕਿ ਨਹੀਂ? ਮਤਲਬ ਹੀ ਆ ਤੁਸੀਂ ਆਪਣੇ ਮਤਲਬ ਵਾਸਤੇ ਆਪਣੇ ਕੰਮ ਕਰਾਉਂਦੇ ਰਹਿੰਦੇ ਆ। ਮੇਰੇ ਕੰਮ ਵਾਰੀ ਤੁਸੀਂ ਕਹਿ ਦਿੰਦੇ ਆ ਮੇਰੇ ਕੋਲ ਟਾਈਮ ਨਹੀਂ ਹੈਗਾ ਜੀ, ਜਾਂ ਮੈਂ ਇੱਧਰ ਚਲ ਗਿਆ ਜਾਂ ਮੈਂ ਉੱਧਰ ਚਲ ਗਿਆ ਵਾਂ। ਇਹ ਥੋੜੀ ਗੱਲ ਆ ਵੀ ਆਪਣਾ ਮਤਲਬ ਕੱਢ ਲਿਆ ਤੇ ਬਾਅਦ ਚ ਦੂਜੇ ਦੀ ਗੱਲ ਹੀ ਨਹੀਂ ਸੁਣਨੀ ਹੈਗੀ। ਅਸੀਂ ਤਾਂ ਨਿੱਕੀਆਂ ਨਿੱਕੀਆਂ ਗੱਲਾਂ ਵੀ ਤੁਹਾਡੀਆਂ ਸੁਣੀ ਦੀਆਂ ਵਾ।
ਕਿਹੜੇ ਕੰਮ ਕੀਤੇ ਆ ਤੂੰ ਮੇਰੇ? ਘਰ ਦੇ ਕੰਮ ਕੀਤੇ ਹੋਣੇ ਆ। ਮੇਰੇ ਦੋ ਕੰਮ ਕਰਕੇ ਤੇ ਤੂੰ ਮੈਨੂੰ ਸੁਣਾਉਣ ਲੱਗ ਗਿਆ।
ਆਹੋ, ਹੁਣ ਸਾਡੇ ਕੀਤੇ ਕੰਮ ਕਿਹੜੇ ਤੁਹਾਨੂੰ ਯਾਦ ਆਣੇ ਨੇ? ਕਹਿੰਦੇ ਮੇਰੇ ਕਿਹੜਾ ਕੋਈ ਕੰਮ ਕੀਤਾ, ਘਰ ਦੇ ਹੀ ਕੰਮ ਕੀਤੇ ਨੇ। ਚੱਲ ਕੋਈ ਗੱਲ ਨਹੀਂ, ਗਾਹ ਕਿਹੜਾ ਟਾਈਮ ਨਹੀਂ ਆਣਾ। ਸਾਨੂੰ ਪਤਾ ਤੁਹਾਡੇ ਦੋਵਾਂ ਜੀਆਂ ਦਾ, ਜਿਹੜਾ ਤੁਸੀਂ ਚਲਾਕੀਆਂ ਖੇਡਦੇ ਹੋ, ਵੱਖਰੀ ਗੱਲ ਆ, ਆਪਾਂ ਕਦੀ ਕੁਝ ਕਹਿੰਦੇ ਨਹੀਂ ਤੁਹਾਨੂੰ। ਮਤਲਬ ਕੱਢ ਕੇ ਆਪਣਾ ਬਾਅਦ ਚ ਤੁਸੀਂ ਸਾਨੂੰ ਪੁੱਛਦੇ ਨਹੀਂ ਹੈਗੇ। ਕੋਈ ਗੱਲ ਨਹੀਂ, ਗਾਹ ਵੀ ਦਾ ਟਾਈਮ ਆਉਣਾ ਹੀ ਆ, ਕੋਈ ਨਹੀਂ, ਫੇਰ ਦੇਖਾਂਗੇ। ਚੱਲ ਆਪਾਂ ਚੱਲੀਏ। ਚੱਲ ਇਹ ਯਾਰ।
ਵੇਖ ਲਿਆ ਨਾ ਹੁਣ ਤੁਸੀਂ ਕੀ ਕੀਤਾ ਆਪਾਂ ਨਾਲ? ਆਪਾਂ ਤਾਂ ਕੋਈ ਕੰਮ ਕੀਤਾ ਹੀ ਨਹੀਂ, ਆਪਾਂ ਨੂੰ ਬੋਲਦੇ ਸੀ ਕੰਮ ਕਰ ਦੋ, ਕਰ ਦੋ।
ਚੱਲ ਕੋਈ ਗੱਲ ਨਹੀਂ, ਇੱਕ ਵਾਰੀ ਨਹੀਂ ਕਰਾਂਗੇ, ਬਾਅਦ ਚ ਦੇਖੀ ਜਾਊਗੀ। ਹੁਣ ਅੱਗੇ ਤੋਂ ਆਪਾਂ ਨਹੀਂ ਕਰਾਂਗੇ ਫਿਰ, ਹੋਰ ਕੀ ਆ। ਆਪਣੇ ਵਾਰੀ ਜਦੋਂ ਕੰਮ
ਆਪਾਂ ਅਗਲੇ ਨੇ ਫਿਰ ਵੀ ਕਹਿਣਾ ਚਲੋ ਕੋਈ ਨਾ, ਕੰਮ ਕਰ ਦਿੰਦੇ ਆ। ਇਹਨਾਂ ਨੇ ਹੱਸ ਕੇ ਆਪਾਂ ਕੋਲ ਫਿਰ ਕੰਮ ਕਰਾ ਲੈਂਦੇ ਆ।
ਯਾਰ, ਆਪਣੇ ਵਾਰੀ ਜਦੋਂ ਕੰਮ ਹੁੰਦਾ ਸੀਗਾ ਨਾ, ਚੱਲ ਆਪਣੇ ਵਾਰੀ ਜਦੋਂ ਕੰਮ ਹੁੰਦਾ ਸੀਗਾ, ਆਪਾਂ ਅਗਲੇ ਨੂੰ ਕਦੀ ਨਾ ਹੀ ਨਹੀਂ ਕੀਤੀ ਹੈਗੀ। ਮੈਨੂੰ ਥੋੜੀ ਪਤਾ ਸੀ ਅਗਲੇ ਨੇ ਆਪਣਾ ਮਤਲਬ ਕੱਢ ਕੇ ਹੁਣ ਏਦਾਂ ਆਪਾਂ ਨੂੰ ਕਹਿਣਾ ਵੀ ਤੁਸੀਂ ਸਾਡੇ ਕਿਹੜੇ ਕੰਮ ਕੀਤੇ ਆ।
ਹੁਣ ਕਹਿ ਹੀ ਦਿੱਤਾ ਆਖਿਰ ਚ ਉਹਨਾਂ ਨੇ।
ਹੁਣ ਘਰ ਦੇ ਕੰਮ ਵੀ ਤਾਂ ਇਹਨਾਂ ਦੇ ਕੀਤੇ ਆ, ਹੁਣ ਸਾਨੂੰ ਕਿਹੜਾ ਘਰੇ ਕੰਮ ਆ ਕੋਈ?
ਘਰ ਵੀ ਤੇ ਉਹਨਾਂ ਦਾ ਹੀ ਹੈ, ਫਿਰ ਵੀ ਨਹੀਂ ਨਾ ਮੰਨਦੇ ਅਗਲੇ। ਅਗਲੇ ਤੇ ਕਹਿੰਦੇ ਤੁਸੀਂ ਕਿਹੜਾ ਕੰਮ ਕੀਤਾ ਫਿਰ।
ਇਹਨੇ ਕਹਿੰਦੇ ਘਰ ਹਾਂ, ਅਗਲੇ ਨੇ ਤੋੜ ਕੇ ਜਾ ਦਿੱਤਾ, ਕਹਿੰਦਾ ਤੁਸੀਂ ਘਰ ਦੇ ਕੰਮ ਕੀਤਾ, ਮੇਰਾ ਕੋਈ ਕੰਮ ਨਹੀਂ ਕੀਤਾ।
ਜਵਾਬ ਦੇਤਾ ਨਾ। ਫਿਰ ਰਹਿੰਦੇ ਤੇ ਨਾਲ ਹੀ ਆ।
ਚੱਲ ਕੋਈ ਨਹੀਂ, ਗਾਂਹ ਵੀ ਤਾਂ ਲੋੜ ਪੈਣੀ ਆ, ਆਪਾਂ ਹੀ ਕਰਨੇ ਆ, ਫਿਰ ਕਿਹੜਾ ਕਿਸੇ ਨੇ ਕਰਨੇ।
ਚਲੋ ਕੋਈ
ਕੋਈ ਨਹੀਂ, ਗਾਂਹ ਜੋ ਕਹਿਣਗੇ ਫਿਰ ਦੇਖੀ ਜਾਊਗੀ।
ਕੋਈ ਨਾ, ਫਿਰ ਅੱਗੇ ਵੇਖਾਂਗੇ।
ਹਾਂ, ਫੇਰ ਉਹਨਾਂ ਨੇ ਆਪਾਂ ਨੂੰ ਹੀ ਕਹਿਣਾ, ਹੋਰ ਜਾਣਾ ਕਿੱਥੇ ਆ?
ਆਣਾ ਜਿਹਨਾਂ ਨੂੰ ਆਪਾਂ ਕੋਈ ਆ।
ਚੱਲ ਕੋਈ ਗੱਲ ਨਹੀਂ, ਠੀਕ, ਚਲੋ ਠੀਕ ਆ, ਫੇਰ ਦੇਖਾਂਗੇ ਹੁਣ।
ਚਲੋ ਕੋਈ ਚਲੋ ਠੀਕ ਆ।
ਯਾਰ ਮੈਂ ਤਾਂ ਤਿਆਰ ਹੋ ਗਿਆ, ਤੂੰ ਹੀ ਟਾਈਮ ਲਾ ਰਹੀ ਆ। ਆਪਾਂ ਬਾਜ਼ਾਰ ਜਾ ਕੇ ਛੇਤੀ ਵਾਪਸ ਆਉਣਾ ਵਾ।
ਬਸ ਮੈਂ ਤਾਂ ਤਿਆਰ ਹੋ ਗਈ ਆ, ਤੁਸੀਂ ਅਜੇ ਜਾਣ ਤੇ ਅਸੀਂ ਗਏ ਨਹੀਂ, ਤੁਸੀਂ ਆਉਂਦੀਆਂ ਵੀ ਗੱਲਾਂ ਕਰੀ ਜਾਣ ਡੇ ਹੋ।
ਚੱਲ ਚੱਲ ਜਲਦੀ ਕਰ, ਚੱਲੀਏ।
ਬਸ ਹੋ ਗਈ ਮੈਂ ਤਿਆਰ, ਚਲੋ।
ਹਾਂ।
ਅੱਜ ਕਿੱਥੇ ਗਏ ਨੇ?
ਮੈਨੂੰ ਕੀ ਪਤਾ ਕਿੱਥੇ ਗਏ ਆ, ਮੈਂ ਵੀ ਤੇਰੇ ਨਾਲ ਹੀ ਆ।
ਦੱਸ ਕੇ ਨਹੀਂ ਗਏ ਅੱਜ?
ਨਹੀਂ ਨਹੀਂ, ਅੱਜ ਕਿੱਥੇ ਦੱਸ ਕੇ, ਮੈਂ ਕਿਹਾ ਆਪਾਂ ਪੁੱਛਦੇ ਹੀ ਨਹੀਂ, ਤੈਨੂੰ ਪਤਾ ਅੱਗੇ ਕਦੀ ਪੁੱਛਿਆ?
ਕੋਈ ਫਿਰ ਫੋਨ ਆ ਹੀ ਜਾਣਾ ਹੁਣ, ਵੇਖਿਓ।
ਮੈਨੂੰ ਨਹੀਂ ਆਂਦਾ ਫੋਨ।
ਕੰਮ ਵਾਸਤੇ ਫੋਨ ਕਰਨਗੇ।
ਤੇ ਆਪਾਂ ਕਿਹੜਾ ਹੁਣ ਕੰਮ ਕਰਨਾ ਕੋਈ?
ਕਿਉਂ, ਤੁਸੀਂ ਕਰ ਹੀ ਦੇਣਾ ਫਿਰ ਵੀ ਕੰਮ ਉਹਨਾਂ ਦਾ।
ਓਏ ਆਪਾਂ ਹੁਣ ਕੋਈ ਕੰਮ ਨਹੀਂ ਕਰਨਾ, ਤੂੰ ਵੀ ਇੱਥੇ ਤੇ ਮੈਂ ਵੀ ਇੱਥੇ।
ਕਿਉਂ ਨਹੀਂ? ਕਿ ਤੁਹਾਨੂੰ ਕਿਹੜਾ ਹੌਲੀ ਜੀ ਕੰਮ ਕਰਦੇ ਕਰਨ, ਤੁਸੀਂ ਕਹਿਣਾ ਕੋਈ ਨਾ ਮੈਂ ਕਰ ਦਿੰਦਾ ਵਾ ਭਾਜੀ।
ਨਹੀਂ, ਹੁਣ ਨਹੀਂ ਉਹ ਗੱਲਾਂ ਰਹੀਆਂ, ਹੁਣ ਨਹੀਂ ਆਪਾਂ ਕੋਈ ਕੰਮ ਕੁਮ ਕਰਿਆ ਕਰਨਾ। ਆਪੇ ਅਗਲੇ ਆਪਣੇ ਕੰਮ ਕਰਨ ਨਾ ਕਰਨ, ਕੋਈ ਤੇਰੇ ਸਾਹਮਣੇ ਹੀ ਆ।
ਦੱਸਿਆ ਵੀ ਕਿੱਥੇ ਚਲ ਗਏ ਅੱਜ?
ਅੱਜ ਕਿੰਦਾ ਅੱਜ ਦੱਸ ਕੇ ਵੀ ਨਹੀਂ ਗਏ, ਦੇਖ ਲਾ।
ਬਿਨਾਂ ਦੱਸੇ ਗਏ। ਅੱਗੇ ਵੀ ਦੱਸ ਕੇ ਜਾਂਦੇ ਹੁੰਦੇ ਆ ਕਿ ਚੱਲੇ।
ਉਹ ਅੱਗੇ ਕੰਮ ਕਰੀਦੇ ਸੀ ਨਾ ਇਹਨਾਂ ਦੇ, ਤਾਂ ਕਰਕੇ ਦੱਸ ਕੇ ਜਾਂਦੇ ਸੀ ਵੀ ਮਗਰੋਂ ਕੰਮ ਸੰਭਾਲ ਲੈਣਗੇ। ਕੋਈ ਨਾ ਕਹਿਣਗੇ ਤਾਂ ਮੈਨੂੰ ਹੀ, ਆਪਾਂ ਕਰਨਾ ਹੀ ਨਹੀਂ।
ਇਹ ਵੀ ਗੱਲ ਸਹੀ ਹੈ।
ਤੈਨੂੰ ਵੀ ਫੋਨ ਆਊਗਾ, ਤੂੰ ਕਹੀਂ ਮੈਂ ਵੀ ਨਹੀਂ, ਮੈਂ ਬਾਹਰ ਗਈ, ਗੁਰਦੁਆਰੇ ਗਈ ਆ ਕਿਤੇ ਕਹਿ ਦੀ।
ਮੈਂ ਤਾਂ ਕਿਹਾ ਹੀ ਨਾ, ਮੈਂ ਕਹਿਣਾ ਮੈਂ ਘਰੇ ਨਹੀਂ ਹੈਗੀ।
ਬਸ ਠੀਕ ਆ, ਤੂੰ ਆਪਣੇ ਮੰਨੀ ਨਾ। ਤੂੰ ਕਹੀਂ ਮੈਂ ਹੈ ਹੀ ਨਹੀਂ, ਘਰੇ ਹੀ ਨਹੀਂ ਹੈਗੀ, ਮੈਂ ਕੋਈ ਕੰਮ ਹੀ ਨਹੀਂ ਕਰਨਾ।
ਮੈਂ ਕੀ ਮੰਨਣਾ ਹੁਣ, ਤੂੰ ਦੱਸ ਕੇ ਨਹੀਂ ਗਏ ਤੇ ਫਿਰ ਕਾਹਦਾ?
ਆਪਾਂ ਇਹਨਾਂ ਦੇ ਇੱਕ ਦਿਨ ਨਹੀਂ ਕਰਾਂਗੇ ਨਾ, ਫੇਰ ਹੀ ਇਹਨਾਂ ਨੂੰ ਪਤਾ ਲੱਗਣਾ।
ਫਿਰ ਪਤਾ ਲੱਗ ਜਾਣਾ ਆਪੇ ਇਹਨਾਂ ਨੂੰ।
ਜੇ ਆਪਾਂ ਹਰ ਵਾਰੀ ਇਹਨਾਂ ਦੇ ਮੰਨਦੇ ਨਾ, ਤਾਂ ਕਰਕੇ ਆਪਾਂ ਨੂੰ ਦੇਖਿਆ ਕਿੱਦਾਂ ਜਵਾਬ ਦਿੱਤਾ ਰਾਤੀ, ਕਹਿੰਦਾ ਕੋਈ ਗੱਲ ਨਹੀਂ, ਤੁਸੀਂ ਕਿਹੜਾ ਸਾਡੇ ਘਰ ਦੇ ਕੰਮ ਕਰਦੇ ਰਹੇ, ਸਾਡੇ ਥੋੜੀ ਕਰਦੇ ਰਹੇ।
ਹਾਂ, ਕੋਈ ਨਹੀਂ, ਕੋਈ
ਕੋਈ ਨਹੀਂ, ਹੁਣ ਆਪਣੇ ਘਰ ਦੇ ਕੰਮ ਆਪ ਹੀ ਕਰਨਗੇ ਨਾ, ਫਿਰ ਇਹਨਾਂ ਨੂੰ ਪਤਾ ਲੱਗੂਗਾ।
ਇਹ ਨਹੀਂ ਪਤਾ ਕਿ ਵੀ ਘਰੇ ਰਹਿੰਦੇ ਆ। ਕੋਈ ਗੱਲ ਨਹੀਂ, ਤੁਸੀਂ ਚੱਕੇ ਉਹਨਾਂ ਨੂੰ ਫੋਨ, ਬੋਲਣਾ ਦਿਓ ਕਿ ਮੈਂ ਕੰਮ ਕਰਨਾ।
ਹਾਂ, ਚੱਕ ਲਾਂਗੇ ਫੋਨ, ਆਪਾਂ ਕਿਹੜਾ ਕੰਮ ਡਰਦੇ ਆ ਕਿਸੇ ਤੋਂ? ਆਪਾਂ ਚੁੱਕ ਕੇ ਕਵਾਂਗੇ ਨਹੀਂ ਭਾਈ ਆਪਾਂ ਨਹੀਂ ਕਰਦੇ।
ਹਾਂ, ਫਿਰ ਚੱਕ ਲਿਆ ਤੁਸੀਂ ਕਹਿਣਗੇ।
ਹਾਂ ਚੱਲ ਠੀਕ ਆ, ਲਿਆ ਆਪਾਂ ਚਾਹ ਪਾਣੀ ਪੀਨੇ ਆ, ਜਾਂਦੇ ਜਿੱਥੇ ਜਾਣਾ ਆਪਣਾ ਘੁੰਮਣ ਫਿਰਨ।
ਠੀਕ।
ਮਨਪ੍ਰੀਤ, ਮਨਪ੍ਰੀਤ, ਪਾਣੀ ਦੇਈਏ ਗਲਾਸ? ਮਨਪ੍ਰੀਤ, ਪਾਣੀ ਦੇਈਏ ਗਲਾਸ?
ਉਹ ਰਹੀ ਫਰਿੱਜ, ਉਹਦੇ ਚ ਬੋਤਲ ਲੱਗੀ, ਪੜ ਕੇ ਪੀ ਲਓ ਪਾਣੀ ਇੱਥੇ।
ਮਨਪ੍ਰੀਤ, ਇਹ ਕਿੱਦਾਂ ਬੋਲ ਰਹੀ ਆ ਤੂੰ? ਚਲੋ ਕੋਈ। ਮਨਜੀਤ, ਮਨਜੀਤ,
ਹਾਂਜੀ,
ਉੱਠ ਯਾਰ, ਰੋਟੀ ਬਣਾ, ਭੁੱਖ ਬੜੀ ਲੱਗੀ ਆ।
ਹੁਣੇ ਤਾਂ ਹੀ ਬਾਜ਼ਾਰੋਂ ਆਏ ਸੀ, ਉੱਥੋਂ ਖਾ ਕੇ ਆ ਜਾਣੀ ਚਾਹੀਦੀ ਸੀ ਨਾ।
ਓ ਯਾਰ
ਜਾਓ ਤੁਸੀਂ ਮਨਪ੍ਰੀਤ ਨੂੰ ਕਹੋ ਰੋਟੀ ਬਣਾ ਦਿੰਦੀ ਤੁਹਾਨੂੰ।
ਲੈ, ਮਨਪ੍ਰੀਤ ਨੇ ਪਾਣੀ ਨੀ ਦਿੱਤਾ, ਉਹਨੇ ਰੋਟੀ ਬਣਾ ਕੇ ਦੇਣੀ ਆ ਮੈਨੂੰ।
ਚਲੋ ਠੀਕ ਹੈ, ਫਿਰ 2 ਮਿੰਟ ਮੈਨੂੰ ਰੈਸਟ ਕਰ ਲੈਣ ਦਿਓ, ਮੈਂ ਉੱਠ ਕੇ ਬਣਾ ਦਿੰਨੀ ਤੁਹਾਨੂੰ ਰੋਟੀ।
ਕੀ ਜ਼ਿੰਦਗੀ ਆ ਯਾਰ ਮੇਰੀ ਵੀ।
ਚੱਲ ਸੋਣਾ ਕੀ ਆ ਮਣਾ, ਇਹਨਾਂ ਨੂੰ ਰੋਟੀ ਦੇ ਹੀ ਦਿੰਨੀ ਆ ਬਣਾ ਕੇ। ਚੱਲ ਮਨਪ੍ਰੀਤ ਨੇ ਬਣਾਈ ਹੋਣੀ ਰੋਟੀ, ਗਰਮ ਕਰਕੇ ਖਵਾ ਦਿੰਨੀ ਆ।
ਲੈ, ਤੇ ਸਬਜ਼ੀ ਵੀ ਥੋੜੀ ਜਿਹੀ ਆ, ਫੁਲਕੇ ਵੀ ਹੈ ਨਹੀਂ, ਲੱਗਦਾ ਇਹਨੇ ਬਣਾਈ ਨਹੀਂ ਆ ਰੋਟੀ ਮਨਪ੍ਰੀਤ ਨੇ। ਮਨਪ੍ਰੀਤ, ਮਨਪ੍ਰੀਤ, ਮਨਪ੍ਰੀਤ।
ਹਾਂਜੀ।
ਨਾ ਤੂੰ ਸਬਜ਼ੀ ਰੱਖੀ ਆ, ਨਾ ਰੋਟੀ ਰੱਖੀ ਆ, ਕੀ ਗੱਲ ਹੋ ਗਈ ਅੱਜ?
ਪੱਲੂ ਰੱਖਦੇ ਸੀ, ਤੁਹਾਨੂੰ ਵੇਖ ਵੇਖ ਕੇ ਆਪਾਂ ਨੂੰ ਸਮਝ ਆ ਗਈ ਆ ਹੁਣ।
ਤੇ ਤੇਰੇ ਹੁਣ ਵੀਰੇ ਨੇ ਰੋਟੀ ਖਾਣੀ ਹੈ ਤੇ ਮੈਂ ਹੁਣ ਕੀ ਬਣਾ ਕੇ ਦਵਾਂ ਉਹਨਾਂ ਨੂੰ, ਦੱਸੋ?
ਪਹਿਲਾਂ ਬਣਾ ਕੇ ਰੱਖਦੇ ਹੁੰਦੇ ਸੀ, ਤੁਹਾਡੇ ਵੱਲ ਵੇਖ ਕੇ ਆਪਾਂ ਸਮਝ ਆ ਗਈ ਤੇ ਆਪਾਂ ਕੁਝ ਬਣਾਇਆ ਹੀ ਨਹੀਂ।
ਅਸੀਂ ਬਹੁ ਕੀ ਕੀਤਾ ਵਾ? ਅਸੀਂ ਕੀ ਕੀਤਾ?
ਤੁਸੀਂ ਦੱਸੋ, ਤੁਹਾਨੂੰ ਪਤਾ ਹੀ ਤੁਸੀਂ ਕੀ ਕੀਤਾ।
ਕੰਮ ਤੋਂ ਹੀ ਅਸੀਂ ਹੁਣ ਬਾਜ਼ਾਰ ਚੱਲ ਗਏ, ਮਗਰੋਂ ਤੂੰ ਕੁਛ ਵੀ ਨਹੀਂ ਕੀਤਾ ਹੈਗਾ।
ਪਹਿਲਾਂ ਖਾ ਕੇ ਰੱਖਦੇ ਸੀ ਆਪਾਂ, ਹੁਣ ਹੀ ਨਹੀਂ ਕੀਤਾ।
ਤੇ ਜੇ ਸਾਨੂੰ ਉੱਥੇ ਰਾਤ ਰਹਿਣਾ ਪੈ ਜਾਂਦਾ ਤੇ ਫੇਰ?
ਪਹਿਲਾਂ ਦੋ ਦੋ ਰਾਤਾਂ ਰਹਿ ਕੇ ਆਏ ਤੁਸੀਂ।
ਹੁਣ ਮੈਨੂੰ ਹੀ ਬਣਾਉਣਾ ਪੈਣਾ ਫੇਰ ਦੁਬਾਰਾ ਤੋਂ। ਇੱਕ ਤੇ ਉੱਥੋਂ ਖਿੱਝ ਖੱਪ ਕੇ ਆਏ ਬਾਜ਼ਾਰੋਂ, ਹੁਣ ਰੋਟੀ ਆਣ ਕੇ ਘਰੇ ਬਣਾਈਏ।
ਮਨਜੀਤ, ਆ ਜਾ ਯਾਰ, ਭੁੱਖ ਨਾਲ ਮੇਰੀ ਜਾਨ ਨਿਕਲੀ ਜਾਂਦੀ ਆ।
ਮੈਂ ਕੀ ਲੈ ਕੇ ਆਵਾਂ ਦੱਸੋ ਨਾ? ਨਾ ਉੱਥੇ ਰੋਟੀ ਆ, ਨਾ ਉੱਥੇ ਸਬਜ਼ੀ ਆ। ਤੁਹਾਨੂੰ ਵੀ ਪਤਾ ਬਾਜ਼ਾਰੋਂ ਅਸੀਂ ਥੱਕ ਕੇ ਆਏ ਆ। ਉਹਨੇ ਕੁਛ ਵੀ ਨਹੀਂ ਮਗਰੋਂ ਬਣਾਇਆ। ਹੁਣ ਰੁਕ ਜਾਓ ਨਾ, ਮੈਂ ਬਣਾ ਕੇ ਲਿਆਉਣੀ ਆ ਰੋਟੀ। ਚਲੋ ਠੀਕ ਹੈ, ਫਿਰ ਮੈਂ ਰੋਟੀ ਬਣਾ ਕੇ ਲਿਆਉਣੀ ਜੀ।
ਰੋਟੀ ਰਹਿਣ ਦੇ ਯਾਰ, ਬਹਿ ਇੱਥੇ, ਇੱਕ ਗੱਲ ਕਰਨੀ ਯਾਰ।
ਹਾਂਜੀ, ਦੱਸੋ।
ਉਦਾਂ ਨਾ ਗਲਤੀਆਂ ਤਾਂ ਆਪਣੀਆਂ ਵੀ ਬੜੀਆਂ ਵਾ, ਠੀਕ ਹੈ ਨਾ?
ਹਾਂਜੀ।
ਆਪਾਂ ਉਹਨਾਂ ਨਾਲ ਇਦਾਂ ਕਰਦੇ ਰਹੇ ਤੇ ਬਹੁਤ ਜ਼ਿਆਦਾ ਮੈਨੂੰ ਅੱਜ ਦੁੱਖ ਲੱਗ ਰਿਹਾ ਵਾ। ਅਗਰ ਮੈਂ ਉਦੋਂ ਉਹਦਾ ਲੈਪਟਾਪ ਲੈ ਆਉਂਦਾ ਤੇ ਅੱਜ ਇੰਨੀ ਗੱਲ ਵਧਣੀ ਨਹੀਂ। ਇਹ ਨਹੀਂ ਵੀ ਮੈਂ ਜਾਣ ਕੇ ਨਹੀਂ ਲੈ ਆਉਂਦਾ ਲੈਪਟਾਪ, ਬਸ ਅਣਗਹਿਲੀਆਂ, ਉੱਥੇ ਬਾਜ਼ਾਰ 'ਚ ਰਸ਼ ਹੀ, ਜਾਣ ਹੱਥੋਂ ਹੀ ਮੈਂ ਕਹਿ ਦਿੱਤਾ ਵੀ ਯਾਰ ਕੋਈ ਗੱਲ ਨਹੀਂ, ਬਾਅਦ 'ਚ ਲੈ ਜਾਂਗੇ ਜਾਂ ਆਪੇ ਲੈ ਜਾਊਗਾ, ਠੀਕ ਆ ਨਾ?
ਹਾਂਜੀ।
ਮੈਂ ਕਿਹੜਾ ਸਿਰ ਤੇ ਚੁੱਕ ਕੇ ਲਿਆਉਣਾ ਸੀ ਜਾਂ ਭਾਰ ਸੀ ਉਹਦਾ, ਗੱਡੀ 'ਚ ਰੱਖ ਕੇ ਲਿਆਉਣਾ ਸੀ। ਮੇਰੇ ਕੋਲ ਵੀ ਬੜੀ ਵੱਡੀ ਗਲਤੀ ਹੋ ਗਈ ਯਾਰ।
ਚਲੋ ਠੀਕ ਆ ਯਾਰ, ਮੰਨਦੀ ਤੇ ਮੈਂ ਵੀ ਆ, ਮੇਰੇ ਤੋਂ ਵੀ ਗਲਤੀ ਹੋ ਗਈ ਆ। ਮੈਂ ਜੇ ਨਾ ਉਦਣ ਸਿਰ ਬੰਨਣ ਦਾ ਡਰਾਮਾ ਕਰਦੀ ਤੇ ਚਲੋ ਉਹਦੇ ਨਾਲ ਕੰਮ ਕਰਾ ਦਿੰਦੀ, ਤੇ ਚਲੋ ਰਲ ਮਿਲ ਕੇ ਆਪਾਂ ਕੰਮ ਕਰ ਲੈਨੇ। ਗਲਤੀ ਮੇਰੇ ਤੋਂ ਵੀ ਬਹੁਤ ਵੱਡੀ ਹੋਈ ਆ।
ਯਾਰ ਮੈਨੂੰ ਨਾ ਬੜਾ ਪਛਤਾਵਾ ਹੋ ਗਿਆ। ਉਹ ਤਾਂ ਵਿਚਾਰੇ ਆਪਣੇ ਵੱਲੋਂ ਸਹੀ ਚੱਲ ਰਹੇ ਸੀ, ਜਿੱਥੇ ਮਰਜ਼ੀ ਮੈਂ ਹੁੰਦਾ ਸੀ ਇੱਕ ਫੋਨ ਮਾਰਦਾ ਸੀ, ਕਰਨ ਆ ਜਾ ਯਾਰ, ਫਲਾਣੀ ਜਗ੍ਹਾ ਆਹ ਕੰਮ ਆ ਕਰ ਆ, ਇੱਥੇ ਜਾ ਆ, ਫੈਕਟਰੀ ਧਾਗਾ ਲਵਾ ਆ, ਮਿੰਟ ਲਾਉਂਦਾ ਸੀ ਕੰਮ ਕਰਨ ਨੂੰ।
ਹਾਂਜੀ।
ਤੇ ਮੇਰੇ ਪਤਾ ਨਹੀਂ ਕੀ ਆ ਦਿਮਾਗ ਤੇ ਪੜਦਾ ਪੈ ਗਿਆ, ਆਪਾਂ ਇਹਨਾਂ ਰਿਸ਼ਤਿਆਂ ਨੂੰ ਮਤਲਬੀ ਰਿਸ਼ਤੇ ਹੀ ਬਣਾ ਲਿਆ। ਖੂਨ ਦੇ ਰਿਸ਼ਤੇ ਦੀ ਥਾਂ ਮਤਲਬੀ ਰਿਸ਼ਤੇ ਹੋ ਗਏ।
ਹਾਂ। ਹਾਂਜੀ, ਉਹ ਤਾਂ ਗੱਲ ਹੈਗੀ ਆ।
ਤੇ ਮੈਨੂੰ ਇਹ ਗੱਲ ਦਾ ਬੜਾ ਦੁੱਖ ਆ। ਤੇ ਤੂੰ ਇੱਕ ਕੰਮ ਕਰ, ਤੂੰ ਦੋਵਾਂ ਨੂੰ ਬੁਲਾ ਕੇ ਲਿਆ, ਆਪਾਂ ਉਹਨਾਂ ਨਾਲ ਬਹਿ ਕੇ ਸਮਝੌਤਾ ਕਰਦੇ ਆਂ ਵੀ ਅਸੀਂ ਜੋ ਵੀ ਸਾਡੀ ਗਲਤੀ ਆ, ਆਪਾਂ ਦੋਵੇਂ ਜਾਣੇ ਉਹਨਾਂ ਅੱਗੇ ਗਲਤੀ ਮੰਨ ਲਾਂਗੇ ਤੇ ਚੱਲ ਸਾਰਾ ਕੁਝ ਸਹੀ ਹੋ ਜਾਣਾ ਵਾ।
ਹਾਂਜੀ। ਠੀਕ ਹੈ। ਠੀਕ ਹੈ ਜੀ, ਮੈਂ ਬੁਲਾ ਕੇ ਲਿਆਉਣੀ ਫਿਰ ਉਹਨਾਂ ਨੂੰ।
ਠੀਕ।
ਠੀਕ ਹੈ, ਬੁਲਾ ਕੇ ਲਿਆਉਣੀ।
ਹਾਂਜੀ ਭਾਜੀ, ਬੁਲਾਇਆ ਸੀ?
ਹਾਂ, ਬੁਲਾਇਆ ਸੀਗਾ ਯਾਰ, ਆ ਜਾ ਬੈਠ।
ਹਾਂਜੀ ਹਾਂਜੀ।
ਹਾਂਜੀ ਭਾਜੀ।
ਦੇਖ ਯਾਰ ਕਰਨ, ਜੋ ਆਪਣੇ ਘਰ ਵਿੱਚ ਚੱਲ ਰਿਹਾ ਤੈਨੂੰ ਵੀ ਪਤਾ ਕੀ ਚੱਲ ਰਿਹਾ, ਠੀਕ ਆ ਨਾ?
ਹਾਂਜੀ ਹਾਂਜੀ ਹਾਂਜੀ
ਤੇ ਮੈਂ ਯਾਰ ਇਸ ਕਰਕੇ ਤੈਨੂੰ ਬੁਲਾਇਆ ਸੀਗਾ ਕਿ ਮੈਂ ਆਪਣੀ ਜੋ ਗਲਤੀ ਆ ਉਹਨਾਂ ਦੀ ਮਾਫੀ ਮੰਗ ਸਕੀਏ ਤੁਹਾਡੇ ਕੋਲ, ਠੀਕ ਆ ਨਾ?
ਹਾਂਜੀ ਹਾਂਜੀ
ਤੇ ਮੈਂ ਦੇਖ ਯਾਰ, ਇਹ ਕੁਛ ਵੀ ਜੋ ਵੀ ਹੋਇਆ ਵਾ, ਇਹ ਨਹੀਂ ਵੀ ਮੈਂ ਜਾਣ ਕੇ ਤੇਰਾ ਕੋਈ ਕੰਮ ਨਹੀਂ ਕਰਦਾ ਪਿਆ ਸੀਗਾ, ਠੀਕ ਹੈ ਨਾ?
ਹਾਂਜੀ
ਇਹ ਬਸ ਅਣਗਹਿਲੀਆਂ ਸੀਗੀਆਂ ਸਾਰੀਆਂ, ਬੇਵਕੂਫੀਆਂ ਸੀਗੀਆਂ ਜਾਂ ਅਣਗਹਿਲੀਆਂ ਲਾ ਲਾ, ਜੋ ਵੀ ਤੂੰ ਲਾ ਲਾ, ਠੀਕ ਹੈ ਨਾ?
ਹਾਂਜੀ।
ਉਸ ਦਿਨ ਕੀ ਸੀਗਾ, ਛੋਟੀ ਜਿਹੀ ਗੱਲ ਸੀਗੀ, ਮੈਨੂੰ ਥੋੜ੍ਹਾ ਜਿਹਾ ਪੈਦਲ ਤੁਰ ਕੇ ਚੱਲ ਜਾਣਾ ਚਾਹੀਦਾ ਸੀਗਾ। ਬਾਜ਼ਾਰ 'ਚ ਭੀੜ ਸੀਗੀ, ਗੱਡੀ ਅੰਦਰ ਨਹੀਂ ਗਈ, ਗੱਡੀ ਸਾਈਡ 'ਤੇ ਲਾ ਕੇ ਮੈਨੂੰ ਤੁਰ ਕੇ ਜਾ ਕੇ ਤੇਰਾ ਲੈਪਟਾਪ ਲਿਆਉਣਾ ਚਾਹੀਦਾ ਸੀਗਾ, ਠੀਕ ਹੈ ਨਾ? ਮੈਂ ਉੱਦਣ ਤੇਰਾ ਲੈਪਟਾਪ ਨਹੀਂ ਲਿਆਇਆ, ਮੈਨੂੰ ਇੰਨਾ ਜ਼ਿਆਦਾ ਦੁੱਖ ਹੋ ਰਿਹਾ ਕਿ ਮੈਂ ਕੋਈ ਵੀ ਤੈਨੂੰ ਨਿੱਕੀ ਜਿਹੀ ਵੀ ਗੱਲ ਕਹਿੰਦਾ ਸੀ ਵੀ ਯਾਰ ਆਹ ਇੱਥੇ ਇੱਦਾਂ ਕਰਦੀ, ਆਹ ਧਾਗਾ ਲਵਾ ਲਈ, ਆਹ ਆਹ ਕਰਦੀ, ਆਹ ਕੰਮ ਕਰਦੀ, ਤੂੰ ਭੱਜ ਭੱਜ ਕਰਦਾ ਸੀਗਾ। ਮਨਪ੍ਰੀਤ ਨੂੰ ਵੀ ਕੋਈ ਕੰਮ ਕਹੀਦਾ ਸੀਗਾ, ਭੱਜ ਭੱਜ ਕਰਦੀ ਸੀਗੀ। ਤੇ ਲੇਕਿਨ ਤੁਸੀਂ ਜੋ ਅਸੀਂ ਤੁਹਾਡੇ ਨਾਲ ਕੀਤਾ, ਫਿਰ ਤੁਸੀਂ ਉਹੀ ਸਾਡੇ ਨਾਲ ਕਰਨ ਲੱਗੇ, ਇਸ ਕਰਕੇ ਬੜਾ ਯਾਰ ਦੁੱਖ ਲੱਗ ਰਿਹਾ ਸਾਨੂੰ।
ਦੇਖੋ ਯਾਰ ਭਾਜੀ, ਅਸੀਂ ਜਦੋਂ ਵੀ ਤੁਹਾਡੀ ਅੱਧੀ ਜ਼ੁਬਾਨ ਤੇ ਆਪਾਂ ਸਾਰੇ ਕੰਮ ਕਰਦੇ ਰਹੇ।
ਹੂੰ
ਤੁਸੀਂ ਸਾਨੂੰ ਜਦੋਂ ਕਹਿਣਾ ਇੱਥੇ ਚੱਲ ਜਾ, ਮੈਂ ਉੱਥੇ ਚੱਲ ਜਾਂਦਾ ਸੀ।
ਹੂੰ ਹੂੰ।
ਕਦੀ ਤੁਹਾਨੂੰ ਨਾ ਨਹੀਂ ਕਰੀਦੀ ਸੀ। ਇੱਕ ਦੀਆਂ ਦੋ ਦੋ ਰਾਤਾਂ ਤੁਸੀਂ ਰਹਿ ਕੇ ਆਉਂਦੇ ਸੀ। ਆਪਾਂ ਤੁਹਾਨੂੰ ਕੰਮ ਵੱਲੋਂ ਵੀ ਕਦੇ ਨਹੀਂ ਕਹੀਦਾ ਸੀ, ਠੀਕ ਹੈ ਕਿ ਨਹੀਂ?
ਹਾਂ।
ਨਾ ਕਦੇ ਰੋਟੀ ਪਾਣੀ ਵਾਸਤੇ ਤੁਹਾਨੂੰ ਕਹੀਦਾ ਸੀ। ਅਸੀਂ ਕਹੀਦਾ ਸੀਗਾ ਵੀ ਜਦੋਂ ਵੀ ਤੁਸੀਂ ਆਓ ਵੀ ਵੱਡੇ ਭਰਾ ਨੂੰ ਨਾ ਨਹੀਂ ਕਰਨੀ, ਠੀਕ ਹੈ ਕਿ ਨਹੀਂ?
ਹੂੰ ਹੂੰ
ਸਾਨੂੰ ਮਾਫੀ ਦੀ ਤਾਂ ਕੋਈ ਗੱਲ ਹੀ ਨਹੀਂ ਹੈਗੀ, ਸਿਰਫ ਇੱਕ ਅਹਿਸਾਸ ਦੀ ਗੱਲ ਹੁੰਦੀ ਆ, ਕਿਉਂਕਿ ਜਿਹੜੇ ਆਪਣੇ ਰਿਸ਼ਤੇ ਨੇ ਖੂਨ ਦੇ ਰਿਸ਼ਤੇ ਨੇ, ਇਹਨਾਂ ਦੇ ਵਿੱਚ ਮਤਲਬ ਕਾਹਦਾ? ਕਿਉਂਕਿ ਤੁਸੀਂ ਮਤਲਬ ਲਈ ਆਪਾਂ ਰਿਸ਼ਤੇ ਬਣਾ ਲਏ ਸੀਗੇ ਕਿ ਮਤਲਬ ਆ ਬਸ ਉਹਦੇ ਨਾਲ ਮੈਨੂੰ ਮਤਲਬ ਆ, ਬਸ ਮਤਲਬ ਲਈ ਕੰਮ ਕਰ ਰਹੇ ਸੀ ਅਸੀਂ।
ਹੂੰ ਹੂੰ।
ਉਹ ਮਤਲਬ ਨਹੀਂ ਨਾ ਵਿੱਚ ਰਹਿਣ ਦੇਣਾ ਸਭ, ਕਿਉਂਕਿ ਸਾਡਾ ਖੂਨ ਦਾ ਰਿਸ਼ਤਾ ਹੈ ਭਰਾਵਾਂ ਵਾਲਾ।
ਬਿਲਕੁਲ ਸਹੀ ਗੱਲ ਆ ਯਾਰ। ਇਸੇ ਕਰਕੇ ਨਾ ਮੈਨੂੰ ਵੀ ਇਹ ਅਹਿਸਾਸ ਹੋਇਆ ਕਿ ਯਾਰ ਇਹ ਸਭ ਗਲਤ ਹੋ ਰਿਹਾ ਵਾ, ਠੀਕ ਆ ਨਾ?
ਹਾਂਜੀ, ਤਾਂ ਹੀ ਕਰਕੇ।
ਹਾਂ।
ਚਲੋ ਕੋਈ ਗੱਲ ਨਹੀਂ, ਤੁਹਾਨੂੰ ਅਹਿਸਾਸ ਹੋ ਗਿਆ, ਇੰਨਾ ਹੀ ਬਹੁਤ ਆ ਸਾਨੂੰ।
ਹੂੰ। ਕਿਉਂਕਿ ਇਹਦੇ ਵਿੱਚ ਦੋਵਾਂ ਜਣਿਆਂ ਦਾ ਨੁਕਸਾਨ ਵਾ, ਠੀਕ ਆ ਨਾ?
ਤੁਸੀਂ ਸਾਡੇ ਵੱਡੇ ਆ। ਹਾਂਜੀ ਹਾਂਜੀ
ਜੇ ਅਸੀਂ ਕਿਤੇ ਜਾਣਾ ਵਾ ਤਾਂ ਤੁਸੀਂ ਸੰਭਾਲ ਲਓਗੇ ਕੰਮ, ਫੈਕਟਰੀ ਸਾਰਾ ਕੁਝ।
ਹਾਂਜੀ, ਇਹ ਤਾਂ ਹੈ ਹੀ ਹੈ।
ਤੁਸੀਂ ਕਿਤੇ ਜਾਣਾ ਵਾ, ਅਸੀਂ ਸੰਭਾਲ ਲਾਂਗੇ।
ਹਾਂਜੀ ਹਾਂਜੀ ਤੇ
ਇੱਦਾਂ ਘਰ ਦੇ ਵਿੱਚ ਵੀ ਵਿਤਕਰਾ ਪਿਆ ਰਹਿੰਦਾ ਸਾਰਾ ਕੁਛ, ਇੱਕ ਦੂਜੇ ਦੇ ਸਾਥ।
ਹਾਂਜੀ, ਇਹ ਇੱਕ ਦੂਜੇ ਦੇ ਸਾਥ ਨਾਲ ਹੀ ਹੁੰਦਾ ਸਾਰਾ ਕੁਝ, ਇਕੱਲੇ ਇਕੱਲੇ ਦਾ ਕਿੱਥੇ ਦਾ ਕਰਾਂਗੇ ਆਪਾਂ।
ਹਾਂ, ਇਕੱਲੇ ਇਕੱਲੇ। ਤੇ ਇਸ ਕਰਕੇ ਯਾਰ ਅਹਿਸਾਸ ਹੋਇਆ ਕਿ ਸਾਡੇ ਜਿਹੜੇ ਖੂਨ ਦੇ ਰਿਸ਼ਤੇ ਸੀਗੇ ਉਹ ਮਤਲਬ ਦੇ ਰਿਸ਼ਤੇ ਬਣ ਗਏ।
ਹੂੰ ਹੂੰ। ਹਾਂਜੀ।
ਤਾਂ ਮੈਂ ਇਸ ਕਰਕੇ ਸਮਝਿਆ ਕਿ ਚੱਲ ਮੈਂ ਵੱਡਾ ਵਾਂ ਤਾਂ ਕੋਈ ਗੱਲ ਨਹੀਂ, ਮੈਂ ਹੀ ਇਸ ਗੱਲ ਨੂੰ ਖਤਮ ਕਰਾਂ, ਠੀਕ ਆ?
ਹੂੰ ਹੂੰ ਹੂੰ
ਜੋ ਵੀ ਸਾਡੇ ਕੋਲ ਗਲਤੀਆਂ ਹੋਈਆਂ, ਠੀਕ ਹੈ ਨਾ, ਉਹਦੇ ਬਾਰੇ ਆਪਾਂ ਤੁਹਾਡੇ ਨਾਲ ਗੱਲ ਕਰੀਏ ਤੇ ਗੱਲ ਕਰਨ ਲਈ ਤੈਨੂੰ ਬੁਲਾਇਆ ਸੀ।
ਹੂੰ। ਛੱਡੋ, ਉਹ ਤਾਂ ਗਲਤੀਆਂ ਦੀ ਕੋਈ ਗੱਲ ਹੀ ਨਹੀਂ ਹੈਗੀ ਭਾਜੀ। ਆਪਾਂ ਤਾਂ ਅਸੀਂ ਵੱਡੇ ਵੱਡੇ ਹੋਏ, ਆਪਾਂ ਤੁਹਾਨੂੰ ਜਿੱਦਾਂ ਸ਼ੁਰੂ ਤੋਂ ਕਰਦੇ ਉਦਾਂ ਆਪਾਂ ਹੁਣ ਵੀ ਕਰਨ ਲੱਗ ਜਾਣਾ।
ਠੀਕ
ਬਸ ਇੱਕ ਅਹਿਸਾਸ ਦੀ ਗੱਲ ਹੁੰਦੀ ਸੀਗੀ, ਹੋਰ ਤਾਂ ਕੋਈ ਗੱਲ ਹੀ ਨਹੀਂ ਸੀਗੀ।
ਠੀਕ, ਬਸ ਠੀਕ ਆ, ਠੀਕ ਆ।
ਕੋਈ ਨਾ, ਕੋਈ ਨਾ ਜੀ, ਅਸੀਂ ਵੀ ਹੁਣ ਨਾ ਰਲ ਮਿਲ ਕੇ ਕੰਮ ਕਰਿਆ ਕਰਾਂਗੇ।
ਹੂੰ।
ਹਾਂਜੀ, ਓਕੇ।
ਹਾਂਜੀ।
ਹੁਣ ਸਾਡਾ ਛੋਟਾ ਜਿਹਾ ਤੇ ਘਰ ਆ, ਸਾਰੇ ਮਿਲ
ਰਲ ਮਿਲ ਕੇ ਕੰਮ ਕਰਿਆ ਕਰਾਂਗੇ।
ਸਹੀ ਗੱਲ ਆ, ਸਭ ਕੁਝ ਸਹੀ ਹੋ ਜਾਊਗਾ।
ਕੇ ਕਰਾਂਗੇ ਤਾਂ ਸਭ ਕੁਝ ਸਹੀ ਰਹੂਗਾ। ਅੱਧੇ ਕੰਮ ਤੁਸੀਂ ਕਰ ਲਏ, ਅੱਧੇ ਕੰਮ ਅਸੀਂ ਕਰ ਲਏ।
ਹੂੰ
ਚਲੋ ਇਹਦੇ ਨਾਲ ਕੀ ਆ, ਵਿਆਹ ਬਣਿਆ ਰਹਿੰਦਾ ਇੱਕ ਵਧੀਆ, ਨਾਲੇ ਪਤਾ ਲੱਗਦਾ ਲੋਕਾਂ ਨੂੰ ਵੀ ਚੱਲ ਭਰਾ ਰਹਿ ਰਹੇ ਆ।
ਹੂੰ।
ਠੀਕ ਹੈ ਕਿ ਨਹੀਂ?
ਬਿਲਕੁਲ ਬਿਲਕੁਲ ਬਿਲਕੁਲ।
ਮਤਲਬ ਲਈ ਕਰਾਂਗੇ, ਨਾਲੇ ਚਾਰ ਬੰਦੇ ਗੱਲਾਂ ਕਰਨਗੇ, ਕੀ ਫਾਇਦਾ।
ਗੱਲਾਂ ਕਰਨੀਆਂ, ਸਹੀ ਗੱਲ।
ਠੀਕ ਹੈ ਕਿ ਨਹੀਂ? ਚਲੋ ਠੀਕ ਹੈ, ਕੋਈ ਗੱਲ ਨਹੀਂ।
ਚਲੋ ਠੀਕ ਆ।
ਠੀਕ ਹੈ, ਲਿਆਓ ਖਵਾਓ ਭਾਜੀ ਨੂੰ ਰੋਟੀ,
ਚਲੋ ਠੀਕ ਹੈ, ਚੱਲ ਮਨਪ੍ਰੀਤ ਰੋਟੀ ਬਣਾਈਏ।
ਰੋਟੀ।
ਹਾਂਜੀ।
ਬਣਾਓ ਰੋਟੀ।
ਚਲੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਇਹ ਸੀਗੀ ਸਾਡੀ ਇੱਕ ਛੋਟੀ ਜੀ ਵੀਡੀਓ ਮਤਲਬ ਦੇ ਰਿਸ਼ਤੇ। ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਪਿਆਰ ਦਿਓ, ਇਸ ਵੀਡੀਓ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ। ਤੇ ਅਸੀਂ ਤੁਹਾਡੇ ਲਈ ਹੋਰ ਵੀ ਨਵੀਆਂ ਵੀਡੀਓ ਰੋਜ਼ ਸਵੇਰੇ 8 ਵਜੇ ਲੈ ਕੇ ਆਉਂਦੇ ਰਵਾਂਗੇ। ਤੇ nawa Punjab TV ਨੂੰ ਰੱਜ ਕੇ ਪਿਆਰ ਦਿਓ, ਤੁਹਾਡੇ ਪਿਆਰ ਸਦਕਾ ਹੀ ਅਸੀਂ ਅੱਗੇ ਵੱਧ ਸਕਾਂਗੇ।
ਨਵੀਆਂ ਹੂੰ।
ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।